ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਗਏ ਆ ਜੀ ਦੋਰਾਹੇ, ਠੀਕ ਹੈ ਜੀ। ਹਾਂ, ਇਹ ਦੋਰਾਹਾ ਹੈ ਜੀ, ਉਹ ਚਲੇ ਗਏ ਲੁਧਿਆਣੇ ਨੂੰ ਰਾਹ, ਤੇ ਇੱਧਰ ਨੂੰ ਆਪਾਂ ਜਾ ਰਹੇ ਹਾਂ ਜੀ ਇੱਕ ਸਪੈਸ਼ਲ ਜਗ੍ਹਾ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਚਲੋ, ਬਹੁਤ ਹੀ ਮਨੋਰਮ ਜਗ੍ਹਾ ਹੈ, ਠੀਕ ਹੈ ਜੀ। ਆਹ ਦੋਰਾਹੇ ਵਾਲੀ ਨਹਿਰ ਆ, ਠੀਕ ਹੈ ਜੀ। ਅੱਗੇ ਤੁਹਾਨੂੰ ਦੱਸਦੇ ਆ ਵੀ ਆਪਾਂ ਕਿੱਥੇ ਚੱਲੇ ਆ, ਠੀਕ ਹੈ ਜੀ। ਹਾਂਜੀ, ਆਹ ਦੇਖੋ, ਇਹ ਪੁਲ ਆ ਗਿਆ ਇੱਥੇ, ਆਹ ਚਲੇ ਜਾਂਦਾ ਲੁਧਿਆਣੇ ਨੂੰ, ਠੀਕ ਹੈ ਜੀ। ਹਾਂ, ਤੇ ਆਹ ਆਪਾਂ ਨੇ ਥੱਲੇ ਉਤਰ ਜਾਣਾ ਇੱਥੋਂ ਪੁਲ ਤੋਂ, ਠੀਕ ਹੈ ਜੀ। ਹਾਂ, ਆਹ ਦੇਖ ਲਓ ਜੀ। ਹਾਂ, ਇੱਧਰੋਂ ਆਪਾਂ ਨੇ ਆਹ ਸੈਫਲ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੇ ਉਤਰ ਜਾਣਾ ਹੁਣ ਇੱਧਰ ਨੂੰ ਥੱਲੇ ਨੂੰ। ਇਹ ਪੁਲ ਨੂੰ ਕਹਿੰਦੇ ਗੁਰਥਾਲੀ ਦਾ ਪੁਲ ਜੀ। ਦੋਸਤੋ, ਆਪਾਂ ਨੇ ਇੱਥੋਂ ਮੁੜਨਾ ਹੈ। ਆਪਾਂ ਪਹੁੰਚੇ ਹਾਂ ਜੀ ਅੱਜ ਗੁਰਦੁਆਰਾ ਤਪੋਬਣ ਢੱਕੀ ਸਾਹਿਬ, ਠੀਕ ਹੈ ਜੀ। ਆਹ ਦੇਖੋ ਜੀ, ਆਹ ਗੇਟ ਹੈ, ਠੀਕ ਹੈ ਜੀ। ਹਾਂਜੀ, ਤੇ ਇਹਦੇ ਵਿੱਚ ਆਪਾਂ ਨੇ ਵੜ ਜਾਣਾ। ਇੱਧਰ ਸਾਹਮਣੇ ਚੈੱਕ ਕਰੋ ਉਹ ਜੰਗਲ, ਠੀਕ ਹੈ ਜੀ। ਇਹਦੇ ਵਿੱਚ ਨੇ ਗੁਰਦੁਆਰਾ ਸਾਹਿਬ, ਗੁਰਦੁਆਰਾ ਢੱਕੀ ਸਾਹਿਬ। ਆਓ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ, ਲੈ ਕੇ ਚੱਲਦੇ ਆ, ਠੀਕ ਹੈ ਜੀ। ਹਾਂਜੀ। ਆ ਲਓ ਜੀ, ਚੈੱਕ ਕਰੋ ਜੀ ਗੁਰਦੁਆਰਾ ਸਾਹਿਬ ਦਾ ਬੋਰਡ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ, ਠੀਕ ਹੈ ਜੀ। ਹਾਂ, ਚਲੋ ਚੱਲਦੇ ਆ, ਕਰਾਉਣੇ ਤੁਹਾਨੂੰ ਦਰਸ਼ਨ। ਦੇਖੋ ਜੀ, ਬਹੁਤ ਹੀ ਮਨੋਰਮ ਜਿਹੜੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਜੀ ਦੀ, ਠੀਕ ਹੈ ਜੀ। ਹਾਂ, ਜਿੱਥੇ ਕਿ ਪਰਿਆਵਰਨ ਦਾ ਖਾਸ ਜਿਹੜਾ ਧਿਆਨ ਰੱਖਿਆ ਜਾਂਦਾ, ਠੀਕ ਹੈ ਜੀ। ਹਾਂ ਜੀ। ਆਹ ਦੇਖੋ ਜੀ, ਹੁਣ ਰਾਹ ਚੈੱਕ ਕਰੋ ਤੁਸੀਂ, ਰਾਹ ਦੇਖੋ, ਇੱਥੋਂ ਸ਼ੁਰੂ ਹੋ ਗਿਆ ਕੱਚਾ ਰਾਹ, ਠੀਕ ਹੈ ਜੀ। ਹਾਂ ਜੀ। ਇੱਧਰ ਚੈੱਕ ਕਰੋ, ਆਹ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ। ਆਹ ਘੁੰਮ ਰਹੀ ਨੀਲ ਗਾਏ, ਠੀਕ ਹੈ ਜੀ। ਹਾਂ, ਇਹਨਾਂ ਨੂੰ ਕੋਈ ਮਨਾਹੀ ਨਹੀਂ ਹੈ, ਠੀਕ ਹੈ ਜੀ। ਇਹ ਹੈਗੀ ਨੀਲ ਗਾਏ।
ਹਾਂਜੀ, ਦੇਖੋ, ਚੈੱਕ ਕਰੋ। ਆਮ ਜੇ ਤੁਸੀਂ ਆਪਾਂ ਨੀਲ ਗਾਏ ਦੇਖਦੇ ਆ, ਉਹ ਬਹੁਤ ਸ਼ਰਮੀਲੀਆਂ ਹੁੰਦੀਆਂ ਹੈ ਨਾ, ਲੇਕਿਨ ਇਹ ਦੇਖੋ, ਇਹ ਬਿਲਕੁਲ ਵੀ ਡਰ ਨਹੀਂ ਰਹੀਆਂ ਔਰ ਇਹਨਾਂ ਦੇ ਵਾਸਤੇ ਕੋਈ ਮਨਾਹੀ ਨਹੀਂ ਹੈ। ਇਹ ਖੇਤਾਂ ਦੇ ਵਿੱਚ ਦੇਖੋ ਚੱਰ ਰਹੀਆਂ ਨੇ ਆਰਾਮ ਨਾਲ, ਕੋਈ ਬਿਨਾਂ ਕਿਸੇ ਤਕਲੀਫ ਤੋਂ, ਬਿਨਾਂ ਕਿਸੇ ਪਰੇਸ਼ਾਨੀ ਤੋਂ। ਠੀਕ ਹੈ ਜੀ। ਉਹਦਾ ਵੀ ਤੁਹਾਨੂੰ ਕਾਰਨ ਦੱਸਦੇ ਆ ਵੀ ਕਿਉਂ ਐਦਾਂ ਹੁੰਦਾ। ਠੀਕ ਹੈ ਜੀ। ਹਾਂ, ਇਹ ਜਿਹੜੀ ਜਗ੍ਹਾ ਹੈ ਆਪਾਂ ਆਏ ਹਾਂ, Tapovan Dhakki Sahib ਕਹਿੰਦੇ ਇਹਨੂੰ। ਠੀਕ ਹੈ ਜੀ। ਉਹ ਦੇਖੋ ਸਾਹਮਣੇ, ਇੱਥੇ ਖਾਸ ਕਰ ਇਹਨਾਂ ਦਾ ਜਾਨਵਰਾਂ ਦਾ ਤੇ ਵਾਤਾਵਰਣ ਤੇ ਜਿਹੜੇ ਜਿੰਨੇ ਵੀ ਸਾਥੀ ਆ ਆਪਣੇ ਪੇੜ ਪੌਦੇ, ਇਹਨਾਂ ਦਾ ਸਪੈਸ਼ਲ ਜਿਹੜਾ ਧਿਆਨ ਰੱਖਿਆ ਜਾਂਦਾ ਹੈ। ਠੀਕ ਹੈ ਜੀ। ਹਾਂਜੀ, ਬਹੁਤ ਹੀ ਮਨੋਰਮ ਜਗ੍ਹਾ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਅੱਗੇ ਲੈ ਕੇ ਚੱਲਦੇ ਹਾਂ। ਠੀਕ ਹੈ ਜੀ। ਹਾਂਜੀ, ਆਹ ਦੇਖੋ, ਆਹ ਦੇਖੋ, ਚਲੋ। ਹਾਂਜੀ Waheguru ਜੀ, ਦੇਖੋ, ਸੁਣੋ ਚਿੜੀਆਂ ਦੀ ਆਵਾਜ਼, ਠੀਕ ਹੈ ਜੀ, ਨਾਲ ਜਾਨਵਰਾਂ ਦੀ। ਆਪਾਂ ਪਹੁੰਚ ਗਏ ਜੀ Tapovan Dhakki Sahib. ਠੀਕ ਹੈ ਜੀ। ਹਾਂ ਜੀ, ਤੇ ਇਹ ਨੇ ਬਾਬਾ ਜੀ। ਠੀਕ ਹੈ, ਬਾਬਾ ਜੀ ਦਾ ਨਾਮ ਹੈਗਾ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਨੇ ਕਹਿੰਦੇ ਵੀ ਇੱਥੇ, ਲੇਕਿਨ ਇੱਥੇ ਕਹਿੰਦੇ ਵੀ ਜੰਗਲਾਂ ਦੇ ਵਿੱਚ ਬਾਬਾ ਜੀ ਤਪੱਸਿਆ ਕਰਦੇ ਆ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਜਾਨਵਰਾਂ ਦੇ ਵਾਸਤੇ ਹਰ ਜਗ੍ਹਾ ਪਾਣੀ ਰੱਖਿਆ ਹੋਇਆ, ਮਤਲਬ ਬਹੁਤ ਹੀ ਮਨੋਰਮ ਜਿਹੜੀ ਜਗ੍ਹਾ ਹੈ। ਠੀਕ ਹੈ ਜੀ। ਜਾਨਵਰਾਂ ਦੇ ਖਾਸ ਇੱਥੇ ਧਿਆਨ ਰੱਖਿਆ ਜਾਂਦਾ। ਠੀਕ ਹੈ ਜੀ। ਤੇ ਤੁਹਾਨੂੰ ਅੰਦਰੋਂ ਚੱਲ ਕੇ ਹੁਣ ਦਰਸ਼ਨ ਕਰਾਉਣੇ ਆ। ਆਹ ਦੇਖੋ, ਪੂਰਾ ਐਨ ਘਣਾ ਜੰਗਲ ਹੈ। ਠੀਕ ਹੈ ਜੀ। ਹਾਂ, ਲੈ ਕੇ ਚੱਲਦੇ ਹਾਂ ਤੇ ਕਰਾਉਣੇ ਤੁਹਾਨੂੰ ਦਰਸ਼ਨ। ਹਾਂਜੀ ਦੋਸਤੋ, ਦੇਖੋ ਤੁਸੀਂ ਦੋਨੇ ਪਾਸੇ ਹੈ ਨਾ। ਆਹ ਦੇਖੋ, ਆਹ ਦੇਖੋ, ਰਿਸ਼ੀਵਰ ਸੰਤ ਜੀ ਮਹਾਰਾਜ, ਕੁਦਰਤ ਦੀ ਹਿਫਾਜ਼ਤ ਕਰਨਾ ਸਾਡੇ ਭਵਿੱਖ ਦੀ ਹਿਫਾਜ਼ਤ ਕਰਨਾ ਹੈ। ਠੀਕ ਹੈ ਜੀ। ਦੇਖੋ ਕਿੰਨਾ ਵਧੀਆ ਉਹਨਾਂ ਦਾ ਸੰਦੇਸ਼ ਹੈ। ਠੀਕ ਹੈ ਜੀ। ਹਾਂਜੀ, ਆਹ ਦੇਖੋ, ਚਾਰੇ ਪਾਸੇ ਐਨ ਘਣਾ ਜੰਗਲ ਹੈ। ਠੀਕ ਹੈ ਜੀ। ਹਾਂ, ਅੰਦਰ ਤੁਹਾਨੂੰ ਲੈ ਕੇ ਚੱਲਦੇ ਆ, ਦਰਸ਼ਨ ਕਰਾਉਣੇ ਆ। ਠੀਕ ਹੈ ਜੀ। ਹਾਂ, ਚਲੋ, ਆਹ ਦੇਖੋ, ਜੀ ਦੋਸਤੋ, ਆਹ ਦੇਖੋ ਜੀ, ਇੱਥੇ ਲਿਖਿਆ ਹੋਇਆ ਹੈ ਸੰਖੇਪ ਇਤਿਹਾਸ। ਠੀਕ ਹੈ ਜੀ, ਕਹਿੰਦੇ ਆ ਜਿਹੜੇ ਬਾਬਾ ਜੀ ਹੈ ਨਾ ਇੱਥੇ, ਬਾਬਾ ਦਰਸ਼ਨ ਸਿੰਘ ਜੀ, ਠੀਕ ਹੈ ਜੀ, ਕਹਿੰਦੇ ਵੀ ਇੱਥੇ ਨਾ ਢਾਕ, ਪਲਾਸ ਔਰ ਜੜ ਕਕੀਰ ਦੇ ਕਾਫੀ ਕਾਫੀ ਸਾਰੇ ਜਿਹੜੇ ਦਰਖਤ ਹੈ, 550 ਬਿੱਗੇ 'ਚ ਫੈਲੇ ਹੋਏ ਆ ਇਹ। ਠੀਕ ਹੈ ਜੀ, ਇਹ ਕਹਿੰਦੇ ਵੀ ਇੱਥੇ ਕਹਿੰਦੇ ਵੀ ਬਹੁਤ ਹੀ ਇਹ ਘਣਾ ਜਿਹੜਾ ਜੰਗਲ ਸੀਗਾ ਤੇ ਇਹਦੇ ਵਿੱਚ ਮਤਲਬ ਵੀ ਕੋਈ ਵੀ ਇੱਥੇ ਬਹੁਤ ਲੋਕ ਆਏ ਤਪੱਸਿਆ ਕਰਨ, ਪਰ ਇੱਥੇ ਕੋਈ ਜ਼ਿਆਦਾ ਦਿਨ ਟਿਕਿਆ ਨਹੀਂ, ਹੈ ਨਾ ਜੀ। ਫਿਰ ਬਾਬਾ ਜੀ ਆਏ ਇੱਥੇ 1986 ਤੇ 87 ਦੇ ਵਿੱਚ। ਉਸ ਤੋਂ ਬਾਅਦ ਬਾਬਾ ਜੀ ਦੇ ਇੱਥੇ ਜਿਹੜਾ ਤਪੋਵਨ ਦੇ ਵਿੱਚ ਬਹੁਤ ਜ਼ਿਆਦਾ ਜਿਨ੍ਹਾਂ ਨੇ ਉਹਨਾਂ ਨੇ ਇੱਥੇ ਭਗਤੀ ਕਹਿੰਦੇ ਕੀਤੀ ਹੈ ਤੇ ਇਹਨੂੰ ਬੀਆਬਾਨ ਜੰਗਲ ਤਾਂ ਜਿਹੜਾ ਇਹ ਮਤਲਬ ਇੱਥੇ ਸੁੰਨ ਮਸਾਨ ਤੀ ਬਿਲਕੁਲ, ਇਹਨੂੰ ਬਿਲਕੁਲ ਭਾਗ ਲਾਤੇ। ਠੀਕ ਹੈ ਜੀ, ਬਹੁਤ ਭਗਤੀ ਕਰੀ ਬਾਬਾ ਜੀ ਨੇ। ਠੀਕ ਹੈ ਜੀ, ਬਾਬਾ ਜੀ ਅੱਜ ਵੀ ਜਿਹੜੇ ਹੈ ਉਪਦੇਸ਼ ਕਹਿੰਦੇ ਦਿੰਦੇ ਆ ਵੀ ਇਸ ਜਗ੍ਹਾ ਦੇ ਉੱਤੇ ਵੀ ਤੁਸੀਂ ਵੀ ਜੀਵ ਜੰਤੂਆਂ ਦਾ ਸਤਿਕਾਰ ਕਰਨਾ, ਆਪਸੀ ਭਾਈਚਾਰਾ, ਪ੍ਰੇਮ, ਠੀਕ ਹੈ ਜੀ, ਪਰਿਆਵਰਨ ਦੀ ਰਕਸ਼ਾ, ਮਤਲਬ ਇੱਥੇ ਕਿਸੇ ਵੀ ਹੋਰ ਚੀਜ਼ ਦੀ ਨਿੰਦਾ ਚੁਗਲੀ ਕਰਨੀ ਬਿਲਕੁਲ ਮਨਾ ਹੈ। ਠੀਕ ਹੈ ਜੀ, ਹਾਂ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਆ ਦੇਖੋ, ਠੀਕ ਹੈ ਜੀ, ਹਾਂ, Waheguru ਰਾਮ ਅੱਲਾ ਗੋਡ एक ही शक्ति के नाम है, इसलिए हमें सभी धर्मों का आदर ਸਤਿਕਾਰ ਕਹਿੰਦੇ ਕਰਨਾ ਚਾਹੀਦਾ। ਦੇਖੋ ਕਿੰਨਾ ਵਧੀਆ ਇਹ ਸੰਦੇਸ਼ ਹੈ ਬਾਬਾ ਜੀ ਦਾ। ਠੀਕ ਹੈ ਜੀ, ਔਰ ਇੱਥੇ ਬਿਲਕੁਲ ਕੁਦਰਤ ਨਾਲ ਕੋਈ ਵੀ ਛੇੜਛਾੜ ਨਹੀਂ ਕਹਿੰਦੇ ਕੀਤੀ ਜਾਂਦੀ। ਦੇਖ ਲਓ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਹੱਟ ਬਣੀ ਹੋਈ ਹੈ ਇਹ, ਬਿਲਕੁਲ ਕੋਈ ਮਤਲਬ ਪੱਕੀ ਉਹਦਾ ਉਹ ਕੁਛ ਨਹੀਂ ਹੈ। ਠੀਕ ਹੈ ਜੀ, ਹਾਂ ਜੀ, ਆਹ ਦੇਖੋ ਇੱਧਰ ਦੇਖਾਂਦੇ ਤੁਹਾਨੂੰ ਅੱਗੇ ਕੀ ਹੈ, ਫਿਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦੇ ਆ। ਠੀਕ ਹੈ ਜੀ, ਅੰਮ੍ਰਿਤ ਸੰਚਾਰ ਵੀ ਕਰਾਇਆ ਜਾਂਦਾ ਇੱਥੇ। ਠੀਕ ਹੈ ਜੀ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਦ ਕਰਾਇਆ ਜਾਂਦਾ। ਤੇ ਹਰ ਐਤਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਕੀਰਤਨ ਹੁੰਦਾ। ਠੀਕ ਹੈ ਜੀ, ਹਾਂਜੀ, ਆਹ ਦੇਖੋ ਇੱਧਰ ਕਲਾੜੀ ਚੱਲ ਰਹੀ ਹੈ। ਠੀਕ ਹੈ ਜੀ, ਇੱਥੇ ਦਾਣੇ ਭੁੰਨਣੇ ਵਾਲੀ ਭੱਠੀ ਹੈ। ਆਹ ਦੇਖੋ ਜੀ, ਪੂਰਾ ਮਤਲਬ ਆਹ ਦੇਖੋ, ਆਹ ਦੇਖੋ, ਆਹ ਦਾਣੇ ਭੁੰਨਣੇ ਵਾਲੀ ਭੱਠੀ ਹੈ। ਬਾਕੀ ਇੱਧਰ ਕਲਾੜੀ ਚੱਲ ਰਹੀ ਹੈ ਤੇ ਇੱਥੇ ਹਾਥੀ ਤੇ ਊਂਠ ਵਗੈਰਾ ਸਾਰੇ ਮਤਲਬ ਟਾਈਪ ਦੇ ਜਾਨਵਰ। ਆਹ ਦੇਖੋ, ਆਹ ਦੇਖੋ ਦਾਣੇ ਭੁੰਨਣੇ।
ਇੱਧਰ ਕਲਾੜੀ ਚੱਲ ਰਹੀ ਹੈ, ਗੁੜ ਬਣ ਰਿਹਾ। ਠੀਕ ਹੈ ਜੀ। ਚਿੰਤਨ ਕਰੋ, ਮਨ ਸੁਖੀ ਹੋ ਜਾਵੇਗਾ। ਠੀਕ ਹੈ ਜੀ, ਬਾਬਾ ਜੀ ਦਾ ਸੰਦੇਸ਼ ਹੈ। ਆਹ ਦੇਖੋ, ਇੱਧਰ ਕਲਾੜੀ ਚੱਲ ਰਹੀ ਹੈ। ਆਹ ਦੇਖੋ, ਆਹ। ਆਹ ਦੇਖੋ, ਚਿੜੀਆਂ ਐਨ ਬਾਬਾ ਜੀ ਦੇ ਕੋਲ ਬੈਠੀਆਂ। ਠੀਕ ਹੈ ਜੀ, ਹਾਂ ਜੀ, ਦੇਖੋ।
ਆਜੋ ਹੁਣ ਆਪਾਂ ਤੁਹਾਨੂੰ ਚੱਲਦੇ ਆਂ ਅੰਦਰ ਤਪੋਵਨ ਦੀ ਸੈਰ ਕਰਾਉਂਦੇ ਹਾਂ।
ਇੱਧਰ ਮੋਰ ਬੋਲ ਰਹੇ ਅੰਦਰ ਜੰਗਲ ਦੇ ਵਿੱਚ, ਬੜੀ ਸ਼ਾਂਤੀ ਇੱਥੇ। ਆਹ ਦੇਖੋ, ਇਹ ਬਾਬਾ ਜੀ संत महाराज आशीर्वाद लेते तपोवन का श्रृंगार गजराज। ਠੀਕ ਹੈ ਜੀ, ਹਾਂ ਜੀ, ਦੇਖੋ ਜੀ, ਉਹ ਬੈਠਾ ਮੋਰ। ਦੇਖੋ, ਸੁਣੋ ਪੰਛੀਆਂ ਦੀ ਆਵਾਜ਼, ਬਹੁਤ ਹੀ ਪਿਆਰੀ ਜਗ੍ਹਾ। ਠੀਕ ਹੈ ਜੀ, ਹਾਂ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵੀ ਆਪਣੀ ਵਜ੍ਹਾ ਨਾਲ ਇਹਨਾਂ ਨੂੰ, ਪੰਛੀਆਂ ਨੂੰ ਕੋਈ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਾ ਹੋਵੇ, ਹੈ ਨਾ। ਹਾਂ, ਆਹ ਦੇਖੋ, ਆਹ ਦੇਖੋ, ਮੋਰ ਉੱਧਰ ਘੁੰਮ ਰਿਹਾ। ਠੀਕ ਹੈ ਜੀ, ਹਾਂ, ਉਹ ਦੇਖੋ ਸਾਹਮਣੇ, ਇੱਧਰ ਦੇਖੋ, ਉਹ ਹੈ ਸਾਹਮਣੇ। ਹਾਂ, ਆਹ ਲਓ ਜੀ। ਦੇਖੋ, ਪੰਛੀਆਂ ਦੀ ਕਹਿੰਦੇ ਫੋਟੋ ਲੈਣੀ ਮੈਂ ਨਾ, ਆਪਾਂ ਤੁਹਾਨੂੰ ਦੂਰੋਂ ਹੀ ਦਿਖਾ ਦਿੰਦੇ ਹਾਂ ਤੇ ਇਹਨਾਂ ਨੂੰ ਪਰੇਸ਼ਾਨ ਵੀ ਨਹੀਂ ਕਰਨਾ। ਬਾਬਾ ਜੀ ਨੇ ਲਿਖ ਕੇ ਲਾਇਆ ਹੋਇਆ ਤੇ ਆਪਾਂ ਇੱਥੇ ਕੈਮਰਾ ਬੰਦ ਕਰ ਦਿੰਦੇ ਹਾਂ, ਹਨਾ। ਹਾਂਜੀ, ਹਾਂ ਜੀ, ਤੇ ਘੋੜੇ ਵੀ ਆ, ਦੇਖੋ ਕਿੰਨਾ ਪਿਆਰਾ ਘੋੜਾ ਆ, ਦੇਖੋ, ਹਨਾ ਜੀ, ਦੇਖੋ। ਹਾਂ, ਚਲੋ ਆਪਾਂ ਇਹਨਾਂ ਨੂੰ ਤੰਗ ਨਹੀਂ ਕਰਨਾ, ਆਪਾਂ ਨਿਕਲ ਚੱਲਦੇ ਹਾਂ, ਕਿਉਂਕਿ ਇੱਥੇ ਲਿਖਿਆ ਹੋਇਆ ਬਾਬਾ ਜੀ ਨੇ ਵੀ ਜਾਨਵਰਾਂ ਨੂੰ ਤੰਗ ਨਹੀਂ ਕਰਨਾ। ਇਹ ਚੀਜ਼ ਦਾ ਆਪਾਂ ਪੱਕਾ ਧਿਆਨ ਰੱਖਣਾ। ਆਹ ਦੇਖੋ, ਆਹ ਕੁਟੀਆ ਦੇਖੋ, ਸਭ ਕੁਛ ਦੇਖੋ ਜੀ। ਤੁਸੀਂ ਜੇ ਦੇਖੋਗੇ ਪੁਰਾਣੇ ਟਾਈਮ ਜਿੱਦਾਂ ਆਪਣੇ ਘਰ ਹੁੰਦੇ ਸੀਗੇ। ਆਹ ਦੇਖੋ, ਕਾਨਿਆਂ ਦੀ ਛੱਤ, ਠੀਕ ਹੈ ਜੀ, ਕੱਚੇ, ਬਿਲਕੁਲ ਕੁਦਰਤੀ। ਹਾਂਜੀ ਹਾਂਜੀ, ਆਹ ਦੇਖੋ ਜੀ, ਸਾਹਮਣੇ ਹੱਟ ਬਣੀ ਹੋਈ ਹੈ, ਇੱਥੇ ਮੇਰੇ ਖਿਆਲ ਤੇ ਬੈਠ ਕੇ ਉਹ ਸਾਹਮਣੇ ਜਿਹੜਾ ਬਾਬਾ ਜੀ ਦਾ ਉਹ ਲੱਗਦਾ ਮੈਨੂੰ, ਜਿੱਥੇ ਬੈਠ ਕੇ ਸ਼ਾਇਦ ਕੀਰਤਨ ਕਰਦੇ ਹੋਣੇ। ਠੀਕ ਹੈ ਜੀ, ਹਾਂ ਜੀ। ਆਹ ਦੇਖੋ, ਆਹ ਗੇਟ ਬਣਿਆ ਹੋਇਆ। ਹਾਂਜੀ, ਆਹ ਦੇਖੋ।
ਆਪਾਂ ਪਤਾ ਕਰਿਆ ਜੀ, ਐਤਵਾਰ ਨੂੰ ਇਸੇ ਜਗ੍ਹਾ ਤੇ ਜਿਹੜਾ ਹੈ ਬਾਬਾ ਜੀ ਦਾ ਦਰਬਾਰ ਲੱਗਦਾ ਹੈ ਜੀ, ਸੰਗਤਾਂ ਨਾਲ ਰੂਬਰੂ ਹੁੰਦੇ ਬਾਬਾ ਜੀ।
ਜਾਨਵਰਾਂ ਦੀ ਸੇਵਾ। ਹਾਂਜੀ, ਆਹ ਦੇਖੋ ਜੀ, ਇੱਥੇ ਨੇ ਜੀ ਗੁਰੂ ਕਾ ਲੰਗਰ। ਠੀਕ ਹੈ ਜੀ, ਹਾਂ, ਸੰਗਤਾਂ ਵਾਸਤੇ ਗੁਰੂ ਕਾ ਲੰਗਰ। ਹਾਂਜੀ, ਜਦੋਂ ਮੇਰੇ ਖਿਆਲ ਸੇ ਐਤਵਾਰ ਨੂੰ ਪ੍ਰੋਗਰਾਮ ਹੁੰਦਾ, ਉਦੋਂ ਇੱਥੇ ਲੰਗਰ ਵੀ ਚੱਲਦਾ ਹੈ। ਠੀਕ ਹੈ ਜੀ, ਹਾਂ ਜੀ, ਬਹੁਤ ਹੀ ਮਨ ਨੂੰ ਭਾਉਣ ਵਾਲੀ ਜਗ੍ਹਾ ਜੀ। ਠੀਕ ਹੈ ਜੀ, ਹਾਂ ਜੀ, ਹਾਂ ਦੇਖੋ, ਅੱਜ ਤੁਹਾਨੂੰ ਪੂਰਾ ਦਰਸ਼ਨ ਕਰਾਉਂਦੇ ਅੱਜ ਤਪੋਵਨ ਦੇ। ਬਾਬਾ ਜੀ ਦਰਸ਼ਨ ਸਿੰਘ ਜੀ। ਹਾਂ ਜੀ। ਭਗਤੀ ਤਾਂ ਹੁੰਦੀ ਆ ਜੇਕਰ ਹਰ ਦਿਨ ਅਤੇ ਹਰ ਸਵਾਸ ਨੂੰ ਆਖਰੀ ਸਮਝੀਏ। ਠੀਕ ਹੈ ਜੀ, ਤਾਂ ਹੁੰਦੀ ਕਹਿੰਦੇ ਭਗਤੀ। ਬਹੁਤ ਹੀ ਵਧੀਆ ਵਧੀਆ ਬਾਬਾ ਜੀ ਨੇ ਇੱਥੇ ਬਚਨ ਵੀ ਲਿਖੇ ਹੋਏ ਆ। ਠੀਕ ਹੈ ਜੀ, ਹਾਂ ਜੀ। ਤੇ
ਵੀਰ ਜੀ ਇੱਕ ਮਿਲੇ ਸੀ, ਉਹ ਕਹਿੰਦੇ ਵੀ ਐਤਵਾਰ ਨੂੰ ਤਾਂ ਇੱਥੇ ਪੈਰ ਰੱਖਣੇ ਦੀ ਵੀ ਜਗ੍ਹਾ ਨਹੀਂ ਹੁੰਦੀ, ਕਾਫੀ ਰਸ਼ ਹੁੰਦਾ, ਬਹੁਤ ਸੰਗਤਾਂ ਆਉਂਦੀਆਂ ਹੁੰਮ ਹੁਮਾ ਕੇ।
ਸ਼ੌਚਾਲਿਆ ਆਹ ਦੇਖੋ, ਤਪੋਵਨ। ਇੱਥੋਂ ਹੀ ਚੱਲੇ ਸੀਗੇ ਆਪਾਂ, ਘੁੰਮ ਕੇ ਆਪਾਂ ਇੱਧਰ ਨੂੰ ਹੀ ਆ ਗਏ। ਠੀਕ ਹੈ ਜੀ, ਬਾਕੀ ਆਪਾਂ ਪੁੱਛ ਲੈਂਦੇ ਇਹਨਾਂ ਨੂੰ, ਬਾਬਾ ਜੀ ਨੂੰ, ਵੀ ਅੱਗੇ ਇੱਧਰ ਕੀ ਹੈ। ਬਾਕੀ ਇੱਥੇ ਵੀ ਪੰਜਾਬੀ 'ਚ ਇਤਿਹਾਸ ਲਿਖਿਆ ਹੋਇਆ ਹੈ। ਠੀਕ ਹੈ ਜੀ, ਹਾਂ, ਰੋਕ ਕੇ ਪੜ੍ਹ ਸਕਦੇ ਆ। ਹਰ ਮੱਸਿਆ ਨੂੰ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੀਰਤਨ ਕੀਤੇ ਜਾਂਦੇ ਆ। ਠੀਕ ਹੈ ਜੀ, ਹਾਂ। ਹਰੇਕ ਐਤਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ, ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ, ਕੀਰਤਨ ਦਰਬਾਰ ਹੁੰਦਾ ਜੀ। ਠੀਕ ਹੈ ਜੀ। ਗੁਰਬਾਣੀ ਦੀ ਸ਼ੁੱਧ ਸੰਥਿਆ ਹੁੰਦੀ ਹੈ, ਕੀਰਤਨ ਸਿਖਲਾਈ, ਗੱਤਕੇ ਅਤੇ ਘੋੜੇ ਦੀ ਸਵਾਰੀ ਸਿਖਲਾਈ, ਹੈ ਨਾ ਜੀ। ਵਿਸਾਖੀ ਅਤੇ ਗੁਰਪੁਰਬ ਨੂੰ ਅੰਮ੍ਰਿਤ ਸੰਚਾਰ ਅਤੇ ਰੈਣ ਸਬਾਈ ਕੀਰਤਨ ਹੁੰਦਾ। ਹਰ ਸਾਲ ਜੀਵ ਜੰਤੂਆਂ ਦੀ ਰੱਖਿਆ ਲਈ ਜੰਗਲੀ ਜੀਵਾਂ ਦੀ ਰੱਖਿਆ ਦਿਵਸ ਮਨਾਇਆ ਜਾਂਦਾ। ਵਾਤਾਵਰਨ ਦੀ ਸੰਭਾਲ ਲਈ ਵਣ ਮਹੋਤਸਵ ਮਨਾਇਆ ਜਾਂਦਾ ਹੈ। ਮਨੁੱਖੀ ਏਕਤਾ, ਬਾਲ ਦਿਵਸ, ਅੰਤਰਰਾਸ਼ਟਰੀ ਨਸ਼ਾ ਵਿਰੋਧ, ਨਸ਼ਿਆਂ ਦੇ ਵਿਰੁੱਧ ਵੀ ਬਾਬਾ ਜੀ ਬਹੁਤ ਵਧੀਆ ਅਭਿਆਨ ਕਰ ਰਹੇ ਇੱਥੇ। ਠੀਕ ਹੈ ਜੀ, ਆਹ ਦੇਖੋ, ਇੱਥੇ ਦੁਕਾਨਾਂ ਵੀ ਇੱਦਾਂ ਹੀ ਨੇ, ਪੂਰਾ ਮਤਲਬ ਨੈਚੁਰਲ ਜਿਹੜੀ ਆਪਾਂ ਕਹਿ ਸਕਦੇ ਹਾਂ ਨਾ, ਹਾਂ, ਨੈਚੁਰਲ ਤਰੀਕੇ ਨਾਲ ਆਹ ਹੱਟ ਬਣਾਈ ਹੋਈ ਆ ਜਿਹੜੀ ਆ ਬਾਬਾ ਜੀ ਦਾ ਹੋਇਆ। ਲੈ ਕੇ ਜਾਵਾਂਗੇ, ਇੱਥੇ ਚਾਹ ਮਿਲਦੀ ਆ, ਦੇਸੀ ਦੇਸੀ ਚਾਹ। ਅੱਛਾ ਜੀ, ਆਹ ਦੇਖੋ ਇੰਨੇ ਕਿੰਨੇ ਸਾਰੇ ਇੱਥੇ ਤੋਤੇ ਬੈਠੇ ਅੱਡੇ ਅੱਡੇ ਟਾਈਪ ਦੇ। ਆ ਦੇਖੋ, ਹਾਂ, ਜ਼ੂਮ ਕਰਕੇ ਜੇ ਦੇਖੋਗੇ, ਆਹ ਦੇਖੋ, ਹਾਂ, ਕਿੰਨੇ ਸੋਹਣੇ ਸੋਹਣੇ ਤੋਤੇ। ਠੀਕ ਹੈ ਜੀ। ਹਾਂ, ਬਹੁਤ ਹੀ ਮਤਲਬ ਦਿਲ ਨਾਲ ਸੇਵਾ ਹੁੰਦੀ ਹੈ ਇੱਥੇ ਇਹਨਾਂ ਦੀ। ਹਾਂ, ਬਾਬਾ ਜੀ ਕਰਦੇ ਆ। ਠੀਕ ਹੈ ਜੀ। ਹਾਂ, ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ। ਠੀਕ ਹੈ ਜੀ। ਹਾਂ, ਦਰਸ਼ਨ ਕਰਾਉਣੇ ਤੁਹਾਨੂੰ। ਕਹਿੰਦੇ ਵੀ ਇੱਥੇ ਨਾ ਬਾਬਾ ਜੀ ਜਿਹੜੇ ਸੱਪ ਵੀ ਬਾਬਾ ਜੀ ਕੋਲ ਆ ਕੇ ਉਹ ਵੀ ਪੱਟੀ ਕਰਾਉਂਦੇ ਆ। ਦੇਖੋ, ਆਹ ਦੇਖ ਲਓ, ਦੇਖ ਲਓ, ਮਤਲਬ ਕੁਛ ਹੈ ਤਾਂ ਹੀ ਤਾਂ ਆਉਣੇ ਆ, ਜੇ ਸ਼ਕਤੀ ਹੈ, ਨਾਮ ਸਿਮਰਨ ਕਰਿਆ ਹੋਇਆ। ਦੇਖੋ, ਦੇਖੋ, ਜੇ ਤੁਸੀਂ ਕਹਿੰਦੇ ਕਿਸੇ ਨੂੰ ਜੀਵਨ ਨਹੀਂ ਦੇ ਸਕਦੇ ਤਾਂ ਤੁਹਾਨੂੰ ਖੋਹਣ ਦਾ ਵੀ ਹੱਕ ਨਹੀਂ। ਠੀਕ ਹੈ ਜੀ। ਹਾਂ ਜੀ, ਆਹ ਦੇਖੋ, ਦੂਰੋਂ ਹੀ ਚੱਲਦੇ, ਨੇੜੇ ਜਾ ਕੇ ਆਪਾਂ ਨੂੰ ਤੰਗ ਨਹੀਂ ਕਰਨਾ। ਹਾਂ ਹਾਂ, ਚਲੋ ਹੁਣ ਆਪਾਂ ਚੱਲਦੇ ਜੀ ਦਰਬਾਰ ਸਾਹਿਬ, ਇੱਥੇ ਨਾਲ ਹੀ ਨੇ, ਦਰਸ਼ਨ ਕਰਾਉਣੇ। ਜੋੜਾ ਘਰ ਆ ਉਹ ਸਾਹਮਣੇ, ਇੱਧਰ ਸਾਹਮਣੇ ਪ੍ਰਾਚੀਨ ਘਰ ਹੈ ਬਾਬਾ ਜੀ ਦਾ, ਉਹਨਾਂ ਦੇ ਵੀ ਦਰਸ਼ਨ ਕਰਾ ਦਾਂਗੇ ਤੁਹਾਨੂੰ। ਠੀਕ ਹੈ ਜੀ। ਹਾਂ, ਫਿਰ ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਆ। ਆਹ ਦੇਖੋ, ਇੱਧਰ ਪੁਰਾਤਨ ਹੈ। ਅੰਦਰ ਵੈਸੇ ਮਨਾ ਕਰਿਆ ਹੋਇਆ ਬਾਬਾ ਜੀ ਨੇ ਵੀਡੀਓਗ੍ਰਾਫੀ ਕਰਨੀ ਨੇ ਜੀ। ਦਰਬਾਰ ਸਾਹਿਬ ਬਾਬਾ ਜੀ ਕਹਿੰਦੇ ਵੀ ਇੱਥੇ ਵੀਡੀਓ ਬਣਾਉਣਾ ਮਨਾ ਹੈ। ਠੀਕ ਹੈ ਜੀ, ਹੁਣ ਕੁਛ ਨਹੀਂ ਕਰ ਸਕਦੇ। ਬਾਕੀ ਆਪਾਂ ਤੁਹਾਨੂੰ ਦੂਰੋਂ ਦਰਸ਼ਨ ਕਰਾ ਦਿੰਦੇ ਹਾਂ, ਅੰਦਰ ਮਨਾ ਹੈ, ਹਨਾ ਜੀ। ਹਾਂ, ਉਹ ਲੰਗਰ ਹਾਲ ਇੱਧਰ। ਹਾਂ, ਆਹ ਦੇਖੋ ਜੀ, ਨਾਲ ਇੱਥੇ ਲੰਗਰ ਵੀ ਚੱਲਦਾ। ਹਾਂਜੀ ਹਾਂ।
ਹਾਂਜੀ Waheguru ਜੀ, ਇਹ ਨੇ ਜੀ ਦਰਬਾਰ ਸਾਹਿਬ, ਮੇਨ ਦਰਬਾਰ ਸਾਹਿਬ। ਠੀਕ ਹੈ ਜੀ, ਕਰੋ ਜੀ ਦਰਸ਼ਨ। ਪੂਰਾ ਜਿਹੜਾ ਹੈ ਤੁਸੀਂ ਦੇਖੋ ਦਰਬਾਰ ਸਾਹਿਬ ਨੈਚੁਰਲ ਜਿਹੜੀਆਂ ਚੀਜ਼ਾਂ ਹੁੰਦੀਆਂ, ਕੁਦਰਤੀਆਂ ਚੀਜ਼ਾਂ ਜਿਹੜੀਆਂ, ਉਹਨਾਂ ਦੇ ਨਾਲ ਦਰਬਾਰ ਸਾਹਿਬ ਬਣਾਏ ਹੋਏ ਨੇ।
ਕੋਈ ਨਹੀਂ ਜੀ, ਕੋਈ ਨਹੀਂ, ਛਕਦੇ ਨਾਲ ਸੇਵਾ ਕਰਾਉਣੀ।
ਠੀਕ ਹੈ ਜੀ, ਬਹੁਤ ਹੀ ਸੁੰਦਰ ਅਤੇ ਸੁਸ਼ੋਭਿਤ ਨੇ। ਠੀਕ ਹੈ ਜੀ, ਅੰਦਰ ਗੁਰੂ ਮਹਾਰਾਜ ਜੀ ਦੇ ਬਾਬਾ ਜੀ ਬੈਠ ਕੇ ਜਾਪ ਕਰ ਰਹੇ ਹੈ, ਕੰਟੀਨਿਊ ਜਾਪ ਚੱਲਦਾ। ਠੀਕ ਹੈ ਜੀ, ਔਰ ਖੂਬਸੂਰਤੀ ਇੰਨੀ ਹੈ ਵੀ ਮਤਲਬ ਬਹੁਤ ਹੀ ਮੰਤਰ ਮੁਗਧ ਕਰਨੇ ਵਾਲੀ ਖੂਬਸੂਰਤੀ ਹੈ ਜੀ। ਠੀਕ ਹੈ ਜੀ, ਇੱਥੇ ਦੇਖੋ ਗੁਰੂ ਮਹਾਰਾਜ ਜੀ ਦੇ ਅੰਦਰ ਪ੍ਰਕਾਸ਼ ਹੋਇਆ ਹੋਇਆ। ਵੀਡੀਓ ਵੈਸੇ ਬਣਾਉਣੀ ਤਾਂ ਮਨ੍ਹਾ, ਪਰ ਆਪਾਂ ਪੁੱਛ ਕੇ ਫੇਰ ਆਪਾਂ ਬਣਾਈ ਹੈ। ਠੀਕ ਹੈ ਜੀ, ਹਾਂਜੀ, ਕਿਉਂਕਿ ਆਪਾਂ ਨੇ ਮਰਿਆਦਾ ਦਾ ਵੀ ਧਿਆਨ ਰੱਖਣਾ, ਪਰ ਤੁਹਾਨੂੰ ਦਰਸ਼ਨ ਕਰਾਉਣੇ ਤੇ ਇਸ ਕਰਕੇ ਮੈਂ ਕਿਹਾ ਵੀ ਚਲੋ ਵੀ ਤੁਹਾਨੂੰ ਕਰਾ ਦਿੰਦੇ, ਹੁਣ ਇੰਨੀ ਦੂਰ ਆਏ ਹਾਂ। ਠੀਕ ਹੈ ਜੀ, ਕਰੋ ਜੀ ਦਰਸ਼ਨ ਦਰਬਾਰ ਸਾਹਿਬ ਤਪੋਵਨ, ਠੀਕ ਹੈ ਜੀ, ਢੱਕੀ ਸਾਹਿਬ। ਇਹ ਜਗ੍ਹਾ 'ਤੇ ਦੇਖੋ ਜੀ, ਇੱਥੇ ਲੰਗਰ ਛਕਾਇਆ ਆਪਾਂ ਨੂੰ ਵੀਰ ਜੀ ਨੇ।
ਲੰਗਰ ਹੈ,
ਠੀਕ ਹੈ ਜੀ, ਅਤੇ ਆਹ ਇੱਥੇ ਬਰਤਨ ਧੋਣ ਵਾਸਤੇ ਰਾਖ ਦਾ ਇਸਤੇਮਾਲ ਕਰਦੇ ਆ, ਬਹੁਤ ਹੀ ਵਧੀਆ ਨੈਚੁਰਲ, ਹਰ ਚੀਜ਼ ਮਤਲਬ ਕੁਦਰਤੀ ਹੈ।
ਇੱਥੇ ਹੀ ਚੱਲਦਾ ਗੁਰੂ ਕਾ ਲੰਗਰ। ਠੀਕ ਹੈ ਜੀ, ਹਾਂ ਹਾਂ, ਦੇਖੋ ਜੀ ਤਪੋਵਨ ਦਰਸ਼ਨ ਆ, ਦੇਖੋ ਜੀ, ਆ ਜਾਓ।
ਠੀਕ ਹੈ ਜੀ, ਹਾਂਜੀ।
ਹਾਂ ਦੇਖੋ,
ਹਾਂ, ਧੰਨ ਨੇ ਬਾਬਾ ਜੀ ਤੇ ਮਾਤਾ ਪਿਤਾ ਜੀ, ਬਾਬਾ ਜੀ ਬੈਠੇ ਨੇ।
ਲਓ ਜੀ, ਬਾਬਾ ਜੀ ਦਾ।
ਤੇ ਜਦ ਉਸ ਤੋਂ ਬਾਅਦ ਬਾਹਰ ਆਵਾਂਗੇ ਫਿਰ।
ਇਹ ਇੱਕ ਤਰੀਕੇ ਦਾ ਸੰਗ੍ਰਹਾਲੈ ਬਣਾਇਆ ਹੋਇਆ ਜਿੱਥੇ ਕਿ ਪੂਰੀ ਜਾਣਕਾਰੀ ਦਿੱਤੀ ਹੋਈ ਹੈ ਬਾਬਾ ਜੀ ਦੇ ਪੁਰਾਤਨ ਸਮੇਂ ਤੋਂ ਲੈ ਕੇ ਹੁਣ ਤੱਕ ਦਾ ਪੂਰਾ ਦਿਖਾਇਆ ਹੋਇਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬਾਕੀ ਇਹ ਮਾਤਾ ਜੀ ਨੇ ਇੱਥੇ ਨੇ, ਭੈਣ ਜੀ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਮਤਲਬ ਦੱਸਦੇ ਵੀ ਹੈ, ਹੈ ਨਾ ਜੀ। ਹਾਂਜੀ, ਪੂਰਾ ਬਾਬਾ ਜੀ ਦਾ ਇਤਿਹਾਸ ਇੱਥੇ ਲੱਗਿਆ ਹੋਇਆ, ਤੁਸੀਂ ਦਰਸ਼ਨ ਕਰੋ। ਨਾਲ ਇਹ ਦਰਬਾਰ ਸਾਹਿਬ ਦੇ ਨਾਲ ਹੀ ਹੈ ਜੀ ਇਹ ਜਗ੍ਹਾ।
ਤੇ ਆ ਪਿਤਾ ਜੀ ਬੈਠੇ ਨੇ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਇੱਕ ਚੌਂਕੜੇ ਤੇ ਪੂਰਾ ਅਖੰਡ ਪਾਠ ਸਰਵਣ ਕੀਤਾ।
ਓਏ ਹੋਏ, ਇੱਕੋ ਹੀ ਚੌਂਕੜੇ
ਇੱਕ ਚੌਂਕੜੇ ਤੇ।
48 ਘੰਟੇ ਬਾਅਦ ਸਭ ਤੋਂ ਵੱਡੀ
ਜ਼ਖਮੀ ਸੱਪ ਦੇ ਮੱਲਮ ਪੱਟੀ ਕਰਦੇ ਹੋਏ ਬਾਬਾ ਜੀ,
3 ਦਿਨ ਗੁਰਦੁਆਰਾ।
5 ਮਿੰਟ ਬੈਠੇ ਤੇ ਲੱਤਾਂ ਸੋ ਗਈਆਂ।
ਆ ਦੇਖੋ ਜਿਹੜਾ ਮੈਂ ਤੁਹਾਨੂੰ ਦੱਸਿਆ ਤਾ।
ਧੰਨ ਹੈ
ਧੰਨ ਹੈ, ਸਹੀ ਗੱਲ ਹੈ।
ਹਾਂ ਲਓ ਜੀ,
Waheguru ਜੀ, ਬਾਬਾ ਜੀ ਤੁਸੀਂ ਧੰਨ ਹੋ। ਅਸੀਂ ਤਾਂ 10 ਮਿੰਟ ਨਹੀਂ ਬੈਠ ਸਕਦੇ, ਗੁਰਦੁਆਰੇ
ਨਹੀਂ
ਨਹੀਂ ਜੀ ਨਹੀਂ,
ਧਿਆਨ ਹੀ ਨਹੀਂ ਲੱਗ ਰਿਹਾ।
ਨਹੀਂ ਲੱਗਦੀ, ਟੈਨਸ਼ਨ ਹੀ ਹੈ।
Waheguru ਦੀ ਸਹੀ ਗੱਲ ਹੈ।
ਹਾਂ, ਦੇਖੋ ਬਾਬਾ ਜੀ, ਧੰਨ ਹੈ। ਤੇ ਆਹ ਪੰਜ ਸ਼੍ਰੀ ਅਖੰਡ ਪਾਠ ਸਾਹਿਬ ਸਰਵਣ।
Waheguru.
ਬਹੁਤ ਤਪ ਕੀਤਾ।
ਸਮਾਧੀ ਤਾਂ ਦੇਖੋ, ਜਿੱਥੇ ਬੈਠੋ ਉੱਥੇ ਹੀ ਦੇਖੋ ਕਿਵੇਂ ਲੱਗ ਰਿਹਾ ਵੀ Waheguru ਧੰਨ ਹੈ ਬਾਬਾ ਜੀ ਤੁਸੀਂ ਧੰਨ।
ਉੱਥੇ ਹੀ ਹੈ। ਬਿਲਕੁਲ
ਤੇ ਇੱਧਰ ਆ ਜਾਓ। ਆਹ ਅੰਦਰਲਾ ਭੋਰਾ ਸਾਹਿਬ ਦਾ ਇੱਧਰ ਭੋਰਾ ਸਾਹਿਬ ਜਿੱਥੇ ਬਾਬਾ ਜੀ ਤਪ ਕਰਦੇ ਨੇ, ਆਹ ਭੋਰਾ ਸਾਹਿਬ ਦਾ ਗੇਟ ਆ, ਆਹ ਸਾਰਾ ਅੰਦਰਲਾ ਹੀ ਸੀਨ ਆ।
ਹੂੰ।
ਆ ਗੇਟ ਭੋਰਾ ਸਾਹਿਬ ਦਾ ਤੇ ਇੱਥੇ ਬੱਚਿਆਂ ਨੂੰ ਬਾਬਾ ਜੀ ਬੈਠੇ ਨੇ।
ਹੂੰ।
ਹਰ ਐਤਵਾਰ ਇੱਥੇ ਜਿਵੇਂ ਬੱਚਿਆਂ ਨੂੰ ਪਾਠ ਸਿਖਾਇਆ ਜਾਂਦਾ, ਕੀਰਤਨ ਸਿਖਾਇਆ ਜਾਂਦਾ, ਕੋਈ ਚਾਰਜ ਨਹੀਂ ਹੈਗਾ।
ਅੱਛਾ। ਕੁਛ ਨਹੀਂ।
ਹਾਂਜੀ, ਤੇ ਬਹੁਤ ਬੱਚੇ ਨੂੰ
ਹੂੰ।
ਤੇ ਆ ਇੱਧਰ ਪੁਰਾਤਨ ਵਿਰਸਾ ਸੰਭਾਲਿਆ ਗੱਦੇ ਤੇ ਬਿਠਾ ਕੇ ਬੱਚੇ ਨੂੰ, ਇੱਧਰ ਬੱਚਿਆਂ ਨੂੰ ਸਿਮਰਨ ਕਰਾਉਂਦੇ।
ਹੂੰ।
ਤੇ ਫਿਰ ਆਹ ਜਿਵੇਂ ਆਹ ਨਾ 15 ਮਈ ਨੂੰ ਇੱਥੇ ਵਿਸ਼ਵ ਸ਼ਾਂਤੀ ਦਿਵਸ ਮਨਾਇਆ ਜਾਂਦਾ।
ਅੱਛਾ।
ਸਾਰੇ ਸੰਸਾਰ ਦੀ ਸੁੱਖ ਸ਼ਾਂਤੀ ਲਈ ਨਾ ਇੱਥੇ ਕਥਾ ਕੀਰਤਨ ਹੁੰਦੀ ਤੇ ਪਾਠ ਤੁਸੀਂ ਦੇਖੋ, ਬਹੁਤ ਵਧੀਆ।
ਅੱਛਾ, ਠੀਕ ਹੈ।
ਹਾਂਜੀ।
ਹਾਂਜੀ, ਮਾਤਾ ਜੀ ਦੱਸ ਰਹੇ ਸੀਗੇ ਹਾਂ ਕਿ ਬਾਬਾ ਜੀ ਬਾਰੇ ਦੱਸ ਰਹੇ ਸੀਗੇ, ਤੁਸੀਂ ਸੁਣ ਹੀ ਲਿਆ ਹੁਣ, ਹੈ ਨਾ ਜੀ? ਹਾਂ, ਬੇਖੌਫ ਘੁੰਮ ਰਹੇ, ਕੋਈ ਇਹਨਾਂ ਨੂੰ ਉਹ ਛੇੜਦਾ ਨਹੀਂ, ਕੋਈ ਤੰਗ ਨਹੀਂ ਕਰਦਾ। ਹਾਂ ਜੀ।
ਆਹ ਖੇਤਾਂ 'ਚ ਸਾਰੇ ਫਿਰਦੇ ਨੇ ਜਾਨਵਰ। ਆਹ ਸਾਰੇ ਮੋਰ ਮੋਰ ਫਿਰਦੇ ਨੇ।
ਹਾਂਜੀ ਹਾਂ, ਮੈਂ ਦੇਖੇ। ਠੀਕ ਹੈ ਜੀ, ਠੀਕ ਆ। ਆਹ ਬਾਬਾ ਜੀ ਦਾ ਇੱਥੇ ਕਹਿੰਦੇ ਭੋਰਾ ਸਾਹਿਬ ਆ।
ਤੇ ਰੋਜ਼ ਨੇ ਜੰਗਲੀ ਸੂਰ ਆ ਬਾਹਰ ਫਿਰਦੇ ਬੜੇ।
ਠੀਕ ਹੈ ਜੀ।
ਹੋਊਗਾ 400-500 ਜੰਗਲੀ ਸੂਰ ਇੱਥੇ ਫਿਰਦੇ।
ਹਾਂਜੀ, ਹਫ਼ਤੇ ਬਾਅਦ ਇਹ ਬਾਬਾ ਜੀ ਦਰਸ਼ਨ ਕਰੇ ਦਿੰਦੇ।
ਕਹਿੰਦੇ ਕਿਸੇ ਨੇ ਕੁਛ ਨਹੀਂ।
ਅੱਛਾ ਜੀ, ਐਤਵਾਰ ਨੂੰ ਤੇ ਮੱਸਿਆ ਨੂੰ 2 ਦਿਨ ਵੀਰ।
ਹਾਂ ਜੀ ਹਾਂ। ਸਾਨੂੰ ਤਾਂ ਪੈਰ ਧਰਨ ਥਾਂ ਨਹੀਂ ਆਉਣੇ ਨਿਸ਼ਾਂ ਤੋਂ।
ਅੱਛਾ ਜੀ।
ਸਾਨੂੰ ਤਾਂ ਪੈਰ ਧਰਨ ਥਾਂ ਸਾਡੇ ਹੱਥ ਠੰਡ ਕਰਕੇ ਤਾਂ ਇੱਥੇ ਪੈਰ ਧਰਨ ਥਾਂ ਨਹੀਂ ਮਿਲਦਾ ਤੇ।
ਅੱਛਾ, ਹਾਂ,
ਹਾਂ, ਨਾ ਜੀ ਨਾ, ਰੋਜ਼ ਨਹੀਂ ਮਿਲਦਾ।
ਅੱਛਾ ਜੀ। ਬਾਬਾ ਜੀ ਕਹਿੰਦੇ ਵੀ ਪੈਰ ਧਰਨੇ ਨੂੰ ਥਾਂ ਨਹੀਂ ਮਿਲਦਾ ਐਤਵਾਰ ਨੂੰ। ਹਾਂ, ਹਫ਼ਤੇ ਹਫ਼ਤੇ ਬਾਅਦ ਬਾਬਾ ਜੀ ਅੰਦਰ ਇਹ ਤਪੱਸਿਆ ਕਰਦੇ ਆ, ਆਪਾਂ ਜਾਪ ਕਰਦੇ ਆ ਗੁਰੂ ਮਹਾਰਾਜ ਜੀ ਦਾ। ਠੀਕ ਹੈ ਜੀ। ਹਾਂ, ਉਹ ਬੁੰਗਾ ਸ਼੍ਰੀ ਸੁਖਮਨੀ ਸਾਹਿਬ।
ਉੱਥੇ ਪਾਠ ਚੱਲਦਾ ਸੁਖਮਨੀ ਸਾਹਿਬ ਦਾ 24 ਘੰਟੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਹੁਣ ਵੀ ਚੱਲ ਰਿਹਾ ਜੀ?
ਹੁਣ ਵੀ ਚੱਲਦਾ ਜੀ।
ਅੱਛਾ ਜੀ, ਓਕੇ,
ਤੇ ਬਾਬੇ ਕਦੇ ਇੱਥੇ ਬਹਿ ਜਾਂਦੇ ਨੇ ਪੱਥਰ ਤੇ, ਕਦੇ ਇੱਥੇ ਬੈਠੇ ਹੁੰਦੇ ਨੇ।
ਠੀਕ ਹੈ ਜੀ। ਅੱਛਾ ਜੀ, ਤੁਹਾਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ ਫਿਰ ਆਉਂਦੇ ਹੋਏ।
ਸਾਨੂੰ 30 ਸਾਲ ਹੋ ਗਏ।
30 ਸਾਲ ਤੇ, ਬੱਲੇ ਬੱਲੇ ਬੱਲੇ, ਵੀਰ ਜੀ 30 ਸਾਲ ਤੋਂ ਆ ਰਹੇ।
ਉਹ ਸਾਡੇ ਘਰ ਦੇ ਨੇ
ਹਾਂ, ਉਹ ਦੱਸ ਰਹੇ, ਮੈਂ ਸੁਣ ਰਿਹਾ ਸੀ,
ਉੱਧਰ।
ਸੁਣ ਰਿਹਾ ਸੀ, ਦੱਸ ਰਹੇ ਸੀਗੇ ਭੈਣ ਜੀ, ਦੱਸ ਰਹੇ ਸੀ, ਕਹਿੰਦੇ ਵੀ।
ਇਹ ਹਫ਼ਤੇ 4 ਦਿਨ ਆਉਂਦੇ ਹਾਂ ਅਸੀਂ।
ਅੱਛਾ ਜੀ, ਬੱਲੇ ਬੱਲੇ, ਬਹੁਤ ਵਧੀਆ ਗੱਲ ਹੈ ਜੀ।
ਇੱਥੇ ਬੱਚੇ।
ਇੱਥੇ ਆਹ ਜਿਹੜੀ ਹੈ ਬੁੰਗਾ ਸੁਖਮਣੀ ਸਾਹਿਬ, ਦੱਸ ਰਹੇ ਸੀਗੇ ਵੀਰ ਜੀ, 24 ਘੰਟੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੈ। ਠੀਕ ਹੈ ਜੀ। ਹਾਂ, ਹੈਗਾ ਪ੍ਰਾਚੀਨ ਦਰਬਾਰ ਸਾਹਿਬ ਇੱਧਰ ਆਹ ਸਾਹਮਣੇ। ਠੀਕ ਹੈ ਜੀ। ਹਾਂ ਜੀ, ਆਹ ਦੇਖੋ ਜੀ। ਹਾਂ ਜੀ, ਆਹ ਦੇਖੋ ਜੀ, ਇਹ ਹੈਗਾ ਜੀ ਬਾਬਾ ਜੀ ਦਾ ਕਹਿੰਦੇ ਪੁਰਾਤਨ ਘਰ। ਹਾਂ, ਸਾਹਮਣੇ। ਠੀਕ ਹੈ ਜੀ। ਹਾਂ, ਦਰਸ਼ਨ ਕਰਾ ਦਿੰਦੇ। ਹਾਂ ਜੀ, ਇੱਧਰ ਹੈ ਪੁਰਾਤਨ, ਜਿੰਦਾ ਲੱਗਿਆ ਹੋਇਆ ਹਲੇ ਤਾਂ।
ਇਹ ਬਾਬਾ ਜੀ ਦਾ ਪੁਰਾਤਨ ਘਰ ਹੈ, ਪਹਿਲਾਂ ਇੱਥੇ ਰਹਿੰਦੇ ਸੀ। ਹਾਂ ਜੀ, ਲਓ ਜੀ। ਗੁਰੂ Waheguru. ਦੇਖ ਲਓ ਜੀ, ਹੁਣ ਬੰਦ ਕਰਿਆ ਹੋਇਆ, ਨਹੀਂ ਤਾਂ ਤੁਹਾਨੂੰ ਅੰਦਰੋਂ ਦਿਖਾ ਦਿੰਦੇ। ਠੀਕ ਹੈ ਜੀ, ਹਾਂ ਜੀ, ਚਲੋ ਚੱਲਦੇ ਆ ਜਾਓ। ਦੱਸ ਰਹੇ ਆ ਉੱਥੇ ਮਾਤਾ ਜੀ ਸੀਗੇ, ਬਾਬਾ ਜੀ ਨੇ ਕਈ ਕਈ ਸਾਲ ਇੱਥੇ ਤਪੱਸਿਆ ਕਰੀ ਹੈ। ਠੀਕ ਹੈ ਜੀ, ਹਾਂ। ਅਖੰਡ ਪਾਠ ਸਾਹਿਬ ਉੱਥੇ ਦੇ ਆਪਾਂ ਜਿਹੜੀ ਫੋਟੋਆਂ ਦੇਖੀਆਂ ਸੀ, ਉਹਦੇ ਵਿੱਚ ਦੱਸਿਆ ਵੀ ਇੱਕ ਵਾਰ 'ਚ ਬੈਠ ਕੇ ਅਖੰਡ ਪਾਠ ਸਾਹਿਬ ਸਰਵਣ ਕਰੇ, ਫਿਰ ਚਾਰ ਅਖੰਡ ਪਾਠ ਸਾਹਿਬ ਸਰਵਣ ਕਰੇ ਹੋਏ ਆ, ਮਤਲਬ ਬਹੁਤ ਹੀ ਪਹੁੰਚੀ ਹੋਈ ਹਸਤੀ ਨੇ। ਠੀਕ ਹੈ ਜੀ, ਹਾਂ ਜੀ, ਪੱਕਾ ਆਓ ਜ਼ਰੂਰ ਇੱਥੇ ਦਰਸ਼ਨਾਂ ਵਾਸਤੇ। ਠੀਕ ਹੈ ਜੀ, ਹਾਂ, ਅਸਤਬਲ ਹੈ ਇਹ। ਹਾਂ, ਠੀਕ ਹੈ ਜੀ, ਹਾਂ। ਖਰਗੋਸ਼ ਵੀ ਇੱਥੇ ਰੱਖੇ, ਦੂਰੋਂ ਹੀ ਬਣਾਉਣੇ ਆ, ਨੇੜੇ ਜਾ ਕੇ ਵਿਚਾਰੇ ਤੰਗ ਨਾ ਹੋ ਜਾਣ। ਹਾਂ, ਇੱਧਰ ਦਰਬਾਰ ਹਾਲ ਆ ਜੀ, ਲੰਗਰ ਹਾਲ ਆ। ਆਪਾਂ ਤੁਹਾਨੂੰ ਦਰਸ਼ਨ ਕਰਾਤੇ ਤੇ ਹੁਣ ਆਪਾਂ ਚੱਲਦੇ ਹਾਂ। ਠੀਕ ਹੈ ਜੀ, ਹਾਂ ਜੀ, ਹਾਂ ਦੇਖੋ, ਹਾਂ, ਖਰਗੋਸ਼ ਵੀ ਘੁੰਮ ਰਹੇ ਆ। ਹਾਂ, ਇੱਧਰ ਬਾਬਾ ਜੀ ਦਾ ਘਰ ਸੀਗਾ, ਆਪਾਂ ਤੁਹਾਨੂੰ ਦਿਖਾ ਤਾ। ਹਾਂ, ਇੱਧਰ ਜੋੜਾ ਘਰ ਆ, ਜਿੱਥੇ ਆਪਾਂ ਪਹਿਲਾਂ ਜੋੜਾ ਖੋਲ੍ਹੇ। ਇੱਧਰ ਦਰਬਾਰ ਸਾਹਿਬ ਹੈ ਨਾਲ ਹੈ। ਹਾਂ ਹਾਂ, ਲਿਖਿਆ ਹੋਇਆ ਤਪੋਵਨ ਵਿਖੇ ਹਰੇਕ ਐਤਵਾਰ 12 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮ ਸਿਮਰਨ। ਠੀਕ ਹੈ ਜੀ, ਹਜ਼ੂਰੀ ਰਿਸ਼ੀ ਨੂੰ ਮਿਲਣ ਦਾ ਸਮੇਂ ਐਤਵਾਰ ਅਤੇ ਮੱਸਿਆ ਵਾਲੇ ਦਿਨ 1 ਤੋਂ 3, ਹਰ ਮਹੀਨੇ ਮੱਸਿਆ ਵਾਲੇ ਦਿਨ ਦੁਪਹਿਰ 12 ਤੋਂ 3 ਵਜੇ ਤੱਕ ਗੁਰਮਤਿ ਸਮਾਗਮ ਤੇ ਹਰ ਮਹੀਨੇ ਸੰਗਰਾਂਦ ਦਿਹਾੜੇ 10 ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ। ਹਰ ਸਾਲ 15 ਮਈ ਵਾਲੇ ਦਿਨ ਸਾਲਾਨਾ ਵਿਸ਼ਵ ਸ਼ਾਂਤੀ ਸਮਾਗਮ ਹੁੰਦਾ, ਜਿਸ ਵਿੱਚ ਸਾਰੇ ਧਰਮਾਂ ਦੇ ਮਹਾਂਪੁਰਸ਼ ਸੰਗਤਾਂ ਇਕੱਤਰ ਹੁੰਦੀਆਂ ਹੈ। ਠੀਕ ਹੈ ਜੀ, ਇਸ ਸਥਾਨ 'ਤੇ ਹਰ ਸਾਲ ਗੁਰਪੁਰਬ ਤੇ ਰੈਣ ਸਬਾਈ ਕੀਰਤਨ ਹੁੰਦੇ ਆ ਅਤੇ ਗਰਮੀਆਂ ਦੀਆਂ ਛੁੱਟੀਆਂ ਵਿੱਚ ਸਪਤਾਹਿਕ ਤਪ ਭਗਤੀ ਸਮਾਗਮ ਹੁੰਦੇ ਹਨ। ਠੀਕ ਹੈ ਜੀ, ਇਸ ਤੋਂ ਬਿਨਾਂ ਵਣ ਮਹੋਤਸਵ, ਜੰਗਲੀ ਜੀਵ ਸੁਰੱਖਿਆ ਦਿਵਸ, ਅੰਤਰਰਾਸ਼ਟਰੀ ਨਸ਼ਾ ਵਿਰੋਧ ਦਿਵਸ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਆਹ ਬਾਬਾ ਜੀ ਦਾ YouTube, Instagram ਔਰ Facebook ਦਾ ਬਾਬਾ ਜੀ ਦਾ ਉਹ ਹੈ, ਇਹਨੂੰ ਸਕੈਨ ਕਰਕੇ ਵੀ ਤੁਸੀਂ ਦਰਸ਼ਨ ਕਰ ਸਕਦੇ ਆ ਬਾਬਾ ਜੀ ਦੇ। ਹਾਂ ਜੀ, ਠੀਕ ਹੈ ਜੀ, ਹਾਂ ਚਲੋ।
ਹਾਂਜੀ, ਆਹ ਦੇਖੋ ਜੀ, ਇਹ ਸਾਹਮਣੇ ਇਹ ਸ਼ਤਰਮੁਰਗ ਦੇ ਵਰਗੇ ਪ੍ਰਜਾਤੀ ਹੈ, ਹੈ ਨਾ। ਇਹ ਰਾਜਸਥਾਨ 'ਚ ਅਸੀਂ ਦੇਖੇ ਤੇ ਇਹਨਾਂ ਨੂੰ ਸ਼ਾਇਦ ਈਮੂ ਕਹਿੰਦੇ, ਈਮੂ। ਹਾਂਜੀ।
ਇੱਥੇ ਕਿੰਨੀ ਵਧੀਆ ਨਾ, ਵਧੀਆ ਇੱਕ ਝੀਲ ਵੀ ਬਣੀ ਹੋਈ ਹੈ, ਦੇਖੋ। ਉਹ ਉਧਰ ਮੋਰ ਹੀ ਮੋਰ ਬੈਠੇ। ਉਹ ਦੇਖੋ ਜੀ, ਆ ਮੋਰ ਹੈ ਇੰਨੇ ਸਾਰੇ। ਦੇਖੋ ਜੀ, ਜੰਗਲ ਨੂੰ ਬਾਬਾ ਜੀ ਨੇ ਐਨ ਪੂਰੇ ਭਾਗ ਲਾਏ ਹੋਏ ਆ। ਠੀਕ ਹੈ ਜੀ, ਹਾਂਜੀ। ਤੇ ਮੈਂ ਤੁਹਾਨੂੰ ਦੱਸਤਾ ਕਦੋਂ ਕਦੋਂ ਪ੍ਰੋਗਰਾਮ ਸਮਾਗਮ ਹੁੰਦੇ, ਤੁਸੀਂ ਆ ਸਕਦੇ ਹੋ। ਠੀਕ ਹੈ ਜੀ, ਹਾਂਜੀ। ਹਾਂਜੀ, ਇੰਨਾ ਕਹਿੰਦੇ ਹੋਏ ਵੀਡੀਓ ਸਮਾਪਤੀ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦਰਸ਼ਨਾਂ ਵਾਸਤੇ ਜ਼ਰੂਰ ਆਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।